ਸਾਬਕਾ ਵਿਧਾਇਕ Dalvir singh goldy ਮੁੜ ਕਾਂਗਰਸ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੂੰ ਪੰਜਾਬ ਕਾਂਗਰਸ ਇੰਚਾਰਜ bhupesh baghel ਨੇ ਪਾਰਟੀ ਵਿੱਚ ਸ਼ਾਮਲ ਕਰਵਾਇਆ। ਇਸ ਮੌਕੇ ਪਾਰਟੀ ਪ੍ਰਧਾਨ Amrinder Singh Raja Warring ਤੇ partap singh bajwa ਵੀ ਮੌਜੂਦ ਸੀਗੇ। ਦੱਸ ਦਈਏ ਕਿ ਉਹ ਪਿਛਲੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਕਾਂਗਰਸ ਨੂੰ ਛੱਡ ਕੇ aam admi party ਦੇ ਵਿੱਚ ਸ਼ਾਮਲ ਹੋਏ ਤੇ ਸੀਐਮ bhagwant mann ਨੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਸੀ, ਪਰ ਬਾਅਦ ਵਿੱਚ ਉਹਨਾਂ ਦੇ ਸੁਰ ਨੇ ਜਿਹੜੇ ਫਿਰ ਬਦਲਣ ਲੱਗੇ, ਜਿਸ ਤੋਂ ਬਾਅਦ ਉਹ ਲਗਾਤਾਰ ਕਾਂਗਰਸ ਦੇ ਸੰਪਰਕ ਦੇ ਵਿੱਚ ਸੀਗੇ। Amrinder Singh Raja Warring ਤੇ ਹੋਰ ਲੀਡਰਾਂ ਦੇ ਨਾਲ ਮੁਲਾਕਾਤਾਂ ਕਰਦੇ ਰਹੇ ਕਿ ਉਹਨਾਂ ਨੇ ਘਰ ਵਾਪਸੀ ਕਰਵਾਈ ਜਾਵੇ, ਪਰ ਬਹੁਤ ਸਾਰੇ ਕਾਂਗਰਸ ਵਿੱਚ ਅਜਿਹੇ ਲੀਡਰ partap singh bajwa ਸਮੇਤ ਸੀਗੇ ਜਿਨ੍ਹਾਂ ਨੇ ਇਸ ਦਾ ਵਿਰੋਧ ਕੀਤਾ ਕਿ ਅਸੀਂ ਕੋਈ ਵੀ ਨਿਕਲਿਆ ਹੋਇਆ ਬੰਦਾ ਵਾਪਸ ਨਹੀਂ ਲੈਣਾ ਪਾਰਟੀ 'ਚ। ਪਰ ਅੱਜ Dalvir singh goldy ਨੂੰ ਮੁੜ ਪਾਰਟੀ ਵਿੱਚ ਲਿਆਂਦਾ ਗਿਆ ਹੈ। ਚਰਚਾਵਾਂ ਕਈ ਤਰ੍ਹਾਂ ਦੀਆਂ ਨੇ ਕਿ ਉਹ 6 ਸਾਲ ਤੱਕ ਇਲੈਕਸ਼ਨ ਨਹੀਂ ਲੜ ਸਕਦੇ, ਉਹਨਾਂ ਉੱਤੇ ਜਿਹੜੀਆਂ ਕੁਝ ਪਾਬੰਦੀਆਂ ਲਾਈਆਂ ਹੋਈਆਂ ਨੇ, ਪਾਬੰਦੀਆਂ ਸਮੇਤ ਉਹਨਾਂ ਨੂੰ ਕਾਂਗਰਸ ਵਿੱਚ ਸ਼ਾਮਲ ਕਰਵਾਇਆ ਗਿਆ। ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ 2017 ਦੇ ਵਿੱਚ ਜਦੋਂ ਕੈਪਟਨ ਦੀ ਸਰਕਾਰ ਬਣੀ ਸੀ ਤਾਂ ਉਸ ਵੇਲੇ ਧੂਰੀ ਤੋਂ Dalvir singh goldy ਨੂੰ ਟਿਕਟ ਦਿੱਤਾ ਗਿਆ ਤੇ ਉਹ ਵਿਧਾਇਕ ਬਣੇ। ਉਸ ਤੋਂ ਬਾਅਦ 2022 ਦੇ ਵਿੱਚ ਧੂਰੀ ਤੋਂ ਹੀ Dalvir Goldy ਕਾਂਗਰਸ ਵੱਲੋਂ ਚੋਣ ਲੜੇ, ਪਰ ਮੁੱਖ ਮੰਤਰੀ bhagwant mann ਨੇ ਉਹਨਾਂ ਨੂੰ ਬੁਰੀ ਤਰ੍ਹਾਂ ਹਰਾ ਦਿੱਤਾ। ਤੇ ਜਦੋਂ ਸੰਗਰੂਰ ਦੇ ਵਿੱਚ ਜਿਮਨੀ ਚੋਣ ਹੋਈ ਤਾਂ ਉਸ ਜਿਮਨੀ ਚੋਣ ਦੇ ਵਿੱਚ Dalvir singh goldy ਨੂੰ ਟਿਕਟ ਦਿੱਤਾ ਗਿਆ ਸੀ। ਜਦੋਂ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਹੋਈ ਤਾਂ ਉਹਨਾਂ ਨੇ Dalvir Goldy ਨੂੰ ਵੀ ਉੱਥੋਂ ਹਰਾ ਦਿੱਤਾ। ਉਸ ਤੋਂ ਬਾਅਦ 2024 ਦੀ ਲੋਕ ਸਭਾ ਦੀ ਜਨਰਲ ਚੋਣ ਆਉਂਦੀ ਹੈ, ਜਿਸ ਦੇ ਵਿੱਚ Dalvir singh goldy ਚਾਹਵਾਨ ਸੀ ਕਿ ਉਹਨਾਂ ਨੂੰ ਟਿਕਟ ਮਿਲੇ ਕਾਂਗਰਸ ਪਾਰਟੀ ਤੋਂ, ਕਿਉਂਕਿ ਕਹਿੰਦੇ ਹੁਣ ਮੌਕਾ ਆਇਆ ਸਾਡੇ ਹੱਥ, ਪਰ ਉਦੋਂ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਤੋਂ ਟਿਕਟ ਦੇ ਦਿੱਤੀ ਜਾਂਦੀ ਹੈ ਤੇ ਫਿਰ Dalvir Goldy ਨਾਰਾਜ਼ ਹੋ ਜਾਂਦੇ ਨੇ। ਉਹਨਾਂ ਦਾ ਜਿਹੜਾ ਗੁੱਸਾ ਉਹ ਵੀ ਫੁੱਟਦਾ ਹੈ ਤੇ ਵਿਰੋਧੀ ਕਹਿ ਲਈਏ ਕਿ ਦੂਜੀ ਪਾਰਟੀ ਦੇ ਵਿੱਚ ਜਾਣ ਵਾਸਤੇ ਤਿਆਰ ਹੁੰਦੇ ਨੇ। ਤਾਂ ਫਿਰ ਆਮ ਆਦਮੀ ਪਾਰਟੀ ਦੇ ਸੰਪਰਕ ਵਿੱਚ ਆਉਂਦੇ ਨੇ ਤੇ ਉਹਨਾਂ ਚੋਣਾਂ ਦੇ ਦੌਰਾਨ ਹੀ ਮੁੱਖ ਮੰਤਰੀ bhagwant mann Dalvir Goldy ਨੂੰ aam admi party ਦੇ ਵਿੱਚ ਸ਼ਾਮਲ ਕਰਵਾਉਂਦੇ ਨੇ, ਜਿੱਥੇ Dalvir Goldy ਨੇ ਵੱਡਾ ਬਿਆਨ ਦਿੱਤਾ ਸੀ ਕਿ ਮੈਂ ਹੁਣ ਤੁਹਾਡੇ ਲੇਖੇ ਲਾ ਦਿੱਤਾ ਆਪਣਾ ਸਾਰਾ ਸਿਆਸੀ ਭਵਿੱਖ, ਜੋ ਵੀ ਹੁਕਮ ਕਰੋਗੇ, ਜੋ ਵੀ ਕਹੋਗੇ ਮੈਂ ਉੱਦਾਂ ਹੀ ਕਰਾਂਗਾ। ਪਰ ਅੱਜ ਫਿਰ ਸੁਰ ਬਦਲ ਚੁੱਕੇ ਨੇ। Dalvir Goldy ਦਾ ਬਿਆਨ ਵੀ ਸੋਸ਼ਲ ਮੀਡੀਆ ਤੇ ਪਿਆ ਹੈ, ਸਾਰੇ ਚੈਨਲਾਂ ਉੱਤੇ ਚੱਲਿਆ ਸੀ, ਜਿਹਦੇ ਵਿੱਚ ਉਹ ਜ਼ਿਕਰ ਕਰਦੇ ਨਜ਼ਰ ਆਉਂਦੇ ਸੀ ਕਿ ਮੈਂ ਸਾਰਾ ਜ਼ਿੰਦਗੀ ਹੁਣ ਆਮ ਆਦਮੀ ਪਾਰਟੀ ਦੇ ਲੇਖੇ ਲਾ ਦਾਂਗਾ। ਮਾਨ ਸਾਹਿਬ ਦੇ ਨਾਲ ਇਹ ਵਾਅਦਾ ਰਿਹਾ ਤਾਂ ਅੱਜ ਵਾਅਦਾ ਫਿਰ ਟੁੱਟ ਗਿਆ। ਹੁਣ Dalvir singh goldy ਮੁੜ ਕਾਂਗਰਸ ਦੇ ਵਿੱਚ ਘਰ ਵਾਪਸੀ ਕੀਤੀ ਹੈ ਤੇ ਇਹ ਹਾਲਾਤ ਬਣੇ ਨੇ ਕਿ ਉਹਨਾਂ ਨੂੰ ਤੋਂ ਬਹੁਤ ਸਾਰੇ ਲੀਡਰ ਕਾਂਗਰਸ ਪਾਰਟੀ ਦੇ ਵਿੱਚ ਅੱਜ ਨਾਰਾਜ਼ ਵੀ ਨੇ। ਪਰ Dalvir Goldy ਦਾਅਵਾ ਕਰਦੇ ਨੇ ਕਿ ਹੁਣ ਕਾਂਗਰਸ ਪਾਰਟੀ ਮੇਰੀ ਜਿਹੜੀ ਵੀ ਜ਼ਿੰਮੇਵਾਰੀ ਲਾਊਗੀ, ਮੈਂ ਉਹਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗਾ। ਪਰ ਕਹਿੰਦੇ ਜਿਹੜੇ ਨਾਰਾਜ਼ ਸੀਗੇ ਉਹ ਵੀ ਕਹਿੰਦੇ ਮੰਨ ਜਾਂਦੇ ਨੇ, ਗੁੱਸੇ ਗਿਲੇ ਹੁੰਦੇ ਰਹਿੰਦੇ ਨੇ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ Dalvir singh goldy Aam Aadmi party ਵਿੱਚ ਗਏ ਸੀਗੇ ਤਾਂ ਉਸ ਵਕਤ ਇਹ ਚਰਚਾਵਾਂ ਸੀ ਕਿ ਜਿਹੜੀ ਬਰਨਾਲਾ ਦੀ ਸੀਟ ਖਾਲੀ ਹੋਈ ਹੈ, ਕਿਉਂਕਿ ਮੀਤ ਹੇਅਰ ਸੀ ਜਿਹੜੇ ਉਹ ਲੋਕ ਸਭਾ ਮੈਂਬਰ ਬਣ ਗਏ ਸੀ, ਇਸ ਕਰਕੇ ਬਰਨਾਲਾ ਤੋਂ ਜਿਹੜੀ ਐਮਐਲਏ ਦੀ ਕੁਰਸੀ ਖਾਲੀ ਹੋਈ ਸੀ ਤਾਂ ਉੱਥੇ ਜਿਮਨੀ ਚੋਣ ਹੋਣੀ ਸੀ। ਇਹ ਉਮੀਦ ਸੀ ਕਿ Dalvir Goldy ਨੂੰ ਆਮ ਆਦਮੀ ਪਾਰਟੀ ਉੱਥੋਂ ਟਿਕਟ ਦੇਵੇਗੀ। ਹੋ ਸਕਦਾ ਕਿ ਗੱਲਬਾਤ ਵੀ ਹੋਈ ਹੋਵੇ ਪਾਰਟੀ 'ਚ ਸ਼ਾਮਲ ਕਰਵਾਉਣ ਤੋਂ ਪਹਿਲਾਂ, ਪਰ ਜਦੋਂ ਮੁੱਖ ਮੰਤਰੀ bhagwant mann ਨੇ ਉੱਥੋਂ ਆਪਣਾ ਹੋਰ ਉਮੀਦਵਾਰ ਉਤਾਰ ਦਿੱਤਾ ਤਾਂ Dalvir Goldy ਨੇ ਫਿਰ ਪਾਸਾ ਬਦਲ ਲਿਆ, ਫਿਰ ਸੁਰ ਬਦਲਣ ਲੱਗੇ ਤੇ ਕਾਂਗਰਸ ਦੇ ਵਿੱਚ ਸੰਪਰਕ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਸੀ, ਜਿਨ੍ਹਾਂ ਨੇ ਕਿ ਹੁਣ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਹੈ, ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਪਰ ਲੋਕਾਂ ਵੱਲੋਂ ਫਿਰ ਸਵਾਲ ਚੁੱਕੇ ਜਾ ਰਹੇ ਨੇ ਕਿ ਲੀਡਰਾਂ ਦਾ ਕੋਈ ਭੇਤ ਨਹੀਂ ਲੈ ਸਕਦਾ ਜਾਂ ਇਹਨਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ, ਪਾਰਟੀਆਂ ਬਦਲਦੇ ਰਹਿੰਦੇ ਨੇ ਤੇ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਜੋ ਬਿਆਨ ਦਿੱਤੇ ਜਾਂਦੇ ਨੇ, ਉਹ ਵੀ ਫਿਰ ਜ਼ੀਰੋ ਹੋ ਜਾਂਦੇ ਨੇ, ਉਹ ਵੀ ਕਿਰਕਰ ਹੋ ਜਾਂਦੇ ਨੇ, ਜਿਹੜੇ ਬਿਆਨਾਂ ਦੇ ਉੱਤੇ ਇਹ ਲੀਡਰ ਜਾ ਕੇ ਮੁੜ ਕੇ ਨਹੀਂ ਖੜਦੇ। ਤਾਂ ਹੁਣ Dalvir singh goldy ਦੀ ਘਰ ਵਾਪਸੀ ਭਾਵੇਂ ਹੋਈ ਹੈ, ਪਰ ਇਹ ਦੇਖਣਾ ਹੋਵੇਗਾ ਕਿ ਜਿਹੜੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ, ਉਸ ਵੇਲੇ ਇਹਨਾਂ ਨੂੰ ਕੋਈ ਵੱਡੀ ਜ਼ਿੰਮੇਵਾਰੀ ਕਾਂਗਰਸ ਦਿੰਦੀ ਹੈ, ਕੋਈ ਟਿਕਟ ਮਿਲਦੀ ਹੈ ਐਮਐਲਏ ਦੀ, ਇਹ ਵੀ ਕਿਤੇ ਨਾ ਕਿਤੇ ਦੇਖਣਾ ਹੋਵੇਗਾ। ਜੇਕਰ ਕੰਡੀਸ਼ਨ ਨਹੀਂ ਲਾਈ, ਜੇਕਰ ਕੰਡੀਸ਼ਨ ਲਾਈ ਹੈ ਤਾਂ 6 ਸਾਲ ਤੱਕ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੋਈ ਟਿਕਟ ਨਹੀਂ ਮਿਲ ਸਕਦੀ। ਪਰ ਹੁਣ ਦੇਖਣਾ ਹੋਵੇਗਾ ਕਿ ਕਾਂਗਰਸ ਹਾਈ ਕਮਾਂਡ ਇਸ ਨੂੰ ਲੈ ਕੇ ਕੀ ਫੈਸਲਾ ਲੈਂਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਦਿਓ ਇਜਾਜ਼ਤ, ਧੰਨਵਾਦ।